Gandhi Brothers ਦੀ ਜੋਧਾਂ ਵਾਲੀ ਸ਼ਾਪ ਤੇ ਅਸੀਂ ਮੌਜੂਦ ਆ। ਗੱਲਬਾਤ ਕਰਦੇ ਹਾਂ ਕਿ ਇਸ ਵਾਰ ਦੁਸਹਿਰੇ ਔਰ ਦੀਵਾਲੀ ਦੇ ਉੱਤੇ ਕਿਹੜੀ ਲੋਟਰੀ ਪਾਣੀ ਹੈ ਤੇ ਕਿੰਨੇ ਦਾ ਇਨਾਮ ਨਿਕਲੇਗਾ।
ਦੁਸਹਿਰੇ ਤੇ ਦੀਵਾਲੀ ਤੇ ਬਹੁਤ ਆਪਣੇ ਕੋਲ ਆਪਸ਼ਨਸ ਨੇ ਲੋਟਰੀ ਪਾਉਣ ਲਈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ 200 ਰੁਪਏ ਵਾਲੀ ਤੋਂ, ਜਿਹੜੀ 4 ਤਰੀਕ ਨੂੰ ਨਿਕਲਣੀ ਹੈ ਇਸੇ ਮਹੀਨੇ, ਦਿਨ ਰਹਿ ਗਏ 3 ਜਾਂ 4, ਹਨਾ। ਤੇ ਆਹ 200 ਰੁਪਏ ਦੀ ਟਿਕਟ ਹੈ ਜਿਹੜੀ 1.5 ਕਰੋੜ ਦਾ ਇਨਾਮ ਦਿੰਦੀ ਹੈ ਜੀ, ਗਰੰਟਿਡ ਪੰਜਾਬ ਸਟੇਟ ਦੀ ਲੋਟਰੀ ਗਵਰਨਮੈਂਟ ਦੀ, 12 ਮਹੀਨੇ 12 ਇਨਾਮ। ਜਿਹੜੀ ਕਿ ਪੂਜਾ ਬੰਪਰ ਜਿਹਨੂੰ ਕਹਿੰਦੇ ਨਾਗਾਲੈਂਡ ਸਟੇਟ ਦਾ, ਲੋਕੀ ਇਹਨੂੰ ਦੁਸਹਿਰਾ ਬੰਪਰ ਵੀ ਕਹੀ ਜਾਂਦੇ ਆ, ਠੀਕ ਹੈ ਜੀ। ਇਹਦਾ 11/10 ਦਾ ਡਰਾਅ ਹੈ, ਸਿਰਫ ਔਰ ਸਿਰਫ 500 ਰੁਪਏ ਦੇ ਵਿੱਚ 3 ਕਰੋੜ ਦਾ ਇਨਾਮ ਸਰਕਾਰੀ ਗਰੰਟੀ ਦੇ ਨਾਲ। ਟਿਕਟਾਂ ਘੱਟ ਵਿਕਣੀਆਂ, ਜ਼ਿਆਦਾ ਪਬਲਿਕ ਦੇ ਵਿੱਚ ਹੀ ਇਨਾਮ ਨਿਕਲੂਗਾ। ਤੀਜੀ ਲੋਟਰੀ ਜਿਹੜੀ ਕਿ ਕਹਿੰਦੇ ਆ ਕਿ ਲੋਟਰੀ ਕਾ ਬਾਪ, ਜਿਹਨੂੰ ਕਹਿੰਦੇ ਆ ਦੀਵਾਲੀ ਬੰਪਰ, ਮੈਗਾ ਬੰਪਰ, ਜਿਹੜੀ ਪੰਜਾਬ ਦੀ ਹਿਸਟਰੀ ਦੇ ਵਿੱਚ ਅੱਜ ਤੱਕ ਦੀ, ਜਦੋਂ ਦੀ ਪੰਜਾਬ ਦੀ ਲੋਟਰੀ ਚੱਲ ਰਹੀ ਹੈ, ਪਹਿਲੀ ਵਾਰ ਇਹ ਇਨਾਮ ਆਉਣ ਲੱਗਿਆ 11 ਕਰੋੜ ਦਾ। ਬਹੁਤ ਵੱਡਾ ਇਨਾਮ ਪੰਜਾਬ ਦੀ ਹਿਸਟਰੀ ਦੇ ਵਿੱਚ, ਜਦੋਂ ਤੋਂ ਲੋਟਰੀ ਵਿਕ ਰਹੀ ਹੈ ਸਭ ਤੋਂ ਵੱਡਾ ਇਨਾਮ ਹੈ 11 ਕਰੋੜ ਸਿਰਫ 500 ਰੁਪਏ ਵਿੱਚ, ਆਹ ਨਹੀਂ ਕਿ 1000 ਰੁਪਏ ਕਰਤੀ ਹੈ। ਕੋਈ ਵੀ ਰਿਜ਼ਲਟ ਦੇਖ ਕੇ ਤੁਸੀਂ ਕਿਸੇ ਨੂੰ ਪੈਸਾ ਨਹੀਂ ਪਾਣਾ, ਕਿਉਂਕਿ ਉਹ ਤੁਹਾਨੂੰ ਮਤਲਬ ਝਾਂਸਾ ਦਿੰਦਾ, ਇੱਦਾਂ ਦਾ ਕੁਝ ਨਹੀਂ ਹੁੰਦਾ। ਜੇ ਤੁਹਾਡਾ ਕੋਈ ਵੀ ਇਨਾਮ ਨਿਕਲਿਆ 1000 ਰੁਪਏ ਤੋਂ ਲੈ ਕੇ 11 ਕਰੋੜ ਤੱਕ ਦਾ, ਦੁਕਾਨ 'ਤੇ ਆਓ, ਦੁਕਾਨ ਤੋਂ ਕਲੇਮ ਹੋਏਗਾ। ਆਨਲਾਈਨ ਲੋਟਰੀ ਪਾ ਕੇ ਫੋਟੋ ਲੈ ਕੇ ਤੁਹਾਨੂੰ ਕੋਈ ਕਲੇਮ ਨਹੀਂ ਕਰਵਾ ਸਕਦਾ, ਨਾਲ ਤੁਹਾਡਾ ਕੋਈ ਇਨਾਮ ਕਢਵਾ ਸਕਦਾ। ਆਹ ਚੀਜ਼ ਦਾ ਧਿਆਨ ਰੱਖਣਾ ਜੀ। ਇਹ ਦੇਖੋ ਜੀ, ਆਹ 31/10/2025 ਨੂੰ ਡਰਾਅ ਹੈ, ਦੀਵਾਲੀ ਸ਼ਾਇਦ 20-22 ਤਰੀਕ ਨੂੰ ਹੈ, ਤੇ 31/10 ਤੱਕ 8 ਵਜੇ ਡਰਾਅ ਸ਼ੁਰੂ ਹੋਣਾ, 7 ਵਜੇ ਤੱਕ ਸਾਡੀ ਟਿਕਟ, ਆਹ ਵਾਲੀ ਟਿਕਟ ਸਾਡੀ ਸ਼ਾਪ 'ਤੇ ਸਾਰੀ ਲੋਕੇਸ਼ਨਾਂ 'ਤੇ ਅਵੇਲੇਬਲ ਰਹੂਗੀ। ਆਪਾਂ ਇਸ ਟਾਈਮ ਜੋਧਾਂ ਦੀ ਦੁਕਾਨ 'ਤੇ ਖੜ੍ਹੇ ਹਾਂ, ਜੋ ਕਿ ਅਸੀਂ ਨਵੀਂ ਖੋਲ੍ਹੀ ਸੀ 3-4 ਮਹੀਨੇ ਪਹਿਲਾਂ। ਇੱਥੇ ਲੋਕਾਂ ਨੇ ਬਹੁਤ ਪਿਆਰ ਦਿੱਤਾ। ਜੈਨ ਸਵੀਟਸ ਦੇ ਨਾਲ ਹੀ ਸਾਡੀ ਦੁਕਾਨ ਹੈ, ਜੋਧਾ ਪਿੰਡ ਮੇਨ ਅੱਡੇ 'ਤੇ, ਖਡੂਰ ਰੋਡ ਦੇ ਸਾਹਮਣੇ। ਆਹ ਟਿਕਟ ਤੁਹਾਨੂੰ 7 ਵਜੇ ਤੱਕ ਇੱਥੇ ਵੀ ਅਵੇਲੇਬਲ ਰਹੇਗੀ। ਟਾਈਮਿੰਗ ਸਵੇਰੇ 9:30 ਵਜੇ ਤੋਂ ਲੈ ਕੇ 8 ਵਜੇ ਤੱਕ ਜੀ। ਇੱਕ ਮੁੰਡਾ ਹੈਗਾ, ਉਹ ਤੁਹਾਨੂੰ ਇੱਥੇ ਅਵੇਲੇਬਲ ਮਿਲੇਗਾ, ਉਹੀ ਸਾਰੇ ਇੱਥੇ ਦੇਖਦਾ। ਤੇ ਉਸ ਤੋਂ ਬਾਅਦ ਜਿਹੜੀ ਮੇਨ ਬ੍ਰਾਂਚ ਹੈ ਸਾਡੀ 55 ਨੰਬਰ, ਜਿਹਨੇ ਸਭ ਤੋਂ ਵੱਧ ਕਰੋੜਪਤੀ ਪੂਰੇ ਇੰਡੀਆ ਦੇ ਵਿੱਚ ਬਣਾਤੇ ਹੈ, ਉਹ ਹੈਗੀ ਹੈ ਜੀ 55 ਨੰਬਰ ਦੁਕਾਨ ਰਿਟੇਲ ਸ਼ਾਪ ਦੇ ਵਿੱਚ, Shop number 55 GTB market, clock tower, Ludhiana. Clock tower ਦੇ ਜਮਾਂ ਹੀ ਨਾਲ ਨੀਚੇ ਵਾਲੀ ਕਾਰਨਰ ਵਾਲੀ ਸਾਡੀ ਸ਼ਾਪ ਹੈ। ਤੇ ਉਹੀ ਮਾਰਕੀਟ ਦੇ ਵਿੱਚ ਸਾਡਾ ਯੂਨਿਟ 2 ਵੀ ਖੁੱਲ ਗਿਆ, ਜਿਹੜਾ 48 ਨੰਬਰ ਹੈ, ਟਰਾਂਸਫਾਰਮਰ ਦੇ ਨਾਲ। ਦੋ ਦੁਕਾਨਾਂ ਉੱਥੇ ਹੋ ਗਈਆਂ, ਤੀਜੀ ਦੁਕਾਨ ਇਹ ਹੋ ਗਈ, ਚੌਥੀ ਦੁਕਾਨ ਦੁੱਗਰੀ 'ਚ ਹੋ ਗਈ, ਸ਼ਾਪ ਨੰਬਰ 8 ਗੁਰੂ ਰਾਮਦਾਸ ਮਾਰਕੀਟ, ਬੱਤੀਆਂ ਵਾਲੇ ਚੌਂਕ ਦੇ, ਜੇ ਤੁਸੀਂ ਦੇਖੋਗੇ ਸਾਨੂੰ Gandhi Brothers ਦਾ ਬੋਰਡ ਦਿਖ ਜਾਏਗਾ, ਬੱਤੀਆਂ ਵਾਲੇ ਚੌਂਕ ਦੇ ਨਾਲ ਸਾਡੀ ਸ਼ਾਪ ਤੇ ਸ਼ਾਪ ਹੈ ਜੀ ਉਹ ਵੀ।
ਹੁਣ ਮੈਂ ਚਾਹੁੰਦਾ ਕਿ ਇਸ ਵਾਰੀ ਪੰਜਾਬ 'ਚ ਜਿਹੜੇ ਹੜ੍ਹ ਆਏ ਨੇ ਨਾ, ਜਿਨ੍ਹਾਂ ਜਿਨ੍ਹਾਂ ਇਲਾਕਿਆਂ 'ਚ, ਉਹਨਾਂ ਇਲਾਕਿਆਂ ਦਾ ਕੋਈ ਬੱਚਾ ਮਿਹਨਤੀ, ਸਭ ਤੋਂ ਪਹਿਲਾਂ ਮੇਰੀ ਸ਼ਰਤ ਹੈ ਮਿਹਨਤੀ, ਥੋੜ੍ਹਾ ਬਹੁਤਾ ਪੜ੍ਹਿਆ ਲਿਖਿਆ, 10-12, ਜਿਹੜਾ ਥੋੜ੍ਹਾ ਬਹੁਤਾ ਜਾਣਕਾਰੀ ਵੀ ਹਿਸਾਬ ਕਿਤਾਬ ਕਰ ਸਕਦਾ ਹੋਵੇ, ਉਹ ਮੇਰੇ ਕੋਲ ਆਵੇ, ਮੈਨੂੰ ਮਿਲੇ, ਮੈਂ ਉਹਨੂੰ ਆਪਣੀ ਦੁਕਾਨ 'ਤੇ ਟ੍ਰੇਨਿੰਗ ਦਊਂਗਾ। ਬੇਸ਼ੱਕ ਬਾਅਦ 'ਚੋਂ ਆਪਣੇ ਇਲਾਕੇ 'ਚ ਆਪਣੇ ਨਾਮ 'ਤੇ ਕੰਮ ਕਰ ਲਵੇ। ਮੈਂ ਹੁਣ ਜ਼ਿੰਦਗੀ 'ਚ ਇਹੀ ਕੰਮ ਕਰਨਾ।
ਕਿੰਨੇ ਵਾਲੀ ਲੋਟਰੀ ਪਾਈ ਹੈ
ਅੱਜ ਅਸੀਂ 150 ਰੁਪਏ ਵਾਲੀ ਪਾਈ ਆ।
ਜੀ?
ਹਾਂਜੀ,
ਤੇ ਇਸ ਤੋਂ ਪਹਿਲਾਂ ਵੀ ਲੋਟਰੀ ਪਾਈ ਤੁਸੀਂ ਕਦੀ?
ਇਸ ਤੋਂ ਪਹਿਲਾਂ ਵੀ ਪਾਈਆਂ ਬਹੁਤ। ਹਾਂਜੀ, ਪਹਿਲਾਂ ਵੀ ਨਾਮ ਨਿਕਲਿਆ, ਗਾਂਧੀ ਬ੍ਰਦਰ ਵਾਲਿਆਂ ਦੇ ਨਾਮ ਨਿਕਲਿਆ ਸਾਡੇ ਗਿਆ।
ਅੱਛਾ, ਗਾਂਧੀ ਬ੍ਰਦਰ ਵਾਲਿਆਂ ਦੇ ਪਹਿਲਾਂ ਵੀ ਤੁਹਾਡਾ ਇਨਾਮ ਨਿਕਲ ਚੁੱਕਾ।
ਸਾਰੇ ਪਾਸੇ ਇਹੀ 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 ਚੱਲ ਰਿਹਾ, ਇਹਨਾਂ ਦਾ ਵੀ ਨਾਮ ਚੱਲ ਰਿਹਾ ਵੀ ਗਾਂਧੀ ਬ੍ਰਦਰ ਵਧੀਆ ਨੇ, ਲਾਟਰੀ ਵਧੀਆ ਨਿਕਲਦੀ ਉਹਨਾਂ ਦੀ, ਨਾਮ ਨਿਕਲਦੇ ਪਏ ਨੇ।
ਦੁਸਹਿਰੇ ਤੇ ਦੀਵਾਲੀ ਦਾ ਤਿਉਹਾਰ ਆ ਗਿਆ ਤੇ ਇਸ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਸਭ ਨੂੰ ਚਾਅ ਹੁੰਦਾ ਕਿ ਅਸੀਂ ਵੀ ਲੋਟਰੀ ਪਾਈਏ ਤੇ ਲੱਖਾਂਪਤੀ ਤੇ ਕਰੋੜਾਂਪਤੀ ਬਣਨ ਦਾ ਸੁਪਨਾ ਦੇਖੀਏ। ਤਾਂ ਤੁਹਾਨੂੰ ਉਸ ਜਗ੍ਹਾ ਤੇ ਲੈ ਕੇ ਪਹੁੰਚ ਚੁੱਕੇ ਹਾਂ ਜਿਸ ਦੁਕਾਨ ਨੇ ਕਾਫੀ ਲੋਕਾਂ ਨੂੰ ਲੱਖਾਂਪਤੀ ਤੇ ਕਰੋੜਾਂਪਤੀ ਬਣਾਇਆ। Gandhi Brothers ਦੀ ਜੋਧਾਂ ਵਾਲੀ ਸ਼ਾਪ ਤੇ ਅਸੀਂ ਮੌਜੂਦ ਹਾਂ। ਗੱਲਬਾਤ ਕਰਦੇ ਹਾਂ ਕਿ ਇਸ ਵਾਰ ਦੁਸਹਿਰੇ ਔਰ ਦੀਵਾਲੀ ਦੇ ਉੱਤੇ ਕਿਹੜੀ ਲੋਟਰੀ ਪਾਣੀ ਹੈ ਤੇ ਕਿੰਨੇ ਦਾ ਇਨਾਮ ਨਿਕਲੇਗਾ। ਸਤਿ ਸ਼੍ਰੀ ਅਕਾਲ ਤਰਨ ਜੀ।
ਸਤਿ ਸ਼੍ਰੀ ਅਕਾਲ ਜੀ ਡੇਲੀ ਪੋਸਟ ਦੇ ਸਾਰੇ ਵੀਵਰਸ ਨੂੰ। ਇਸ ਵਾਰ ਦੁਸਹਿਰੇ ਤੇ ਦੀਵਾਲੀ ਤੇ ਬਹੁਤ ਆਪਣੇ ਕੋਲ ਆਪਸ਼ਨਸ ਨੇ ਲੋਟਰੀ ਪਾਉਣ ਲਈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ 200 ਰੁਪਏ ਵਾਲੀ ਤੋਂ, ਜਿਹੜੀ 4 ਤਰੀਕ ਨੂੰ ਨਿਕਲਣੀ ਹੈ ਇਸੇ ਮਹੀਨੇ, ਦਿਨ ਰਹਿ ਗਏ 3 ਜਾਂ 4, ਹਨਾ। ਤੇ ਆਹ 200 ਰੁਪਏ ਦੀ ਟਿਕਟ ਹੈ ਜਿਹੜੀ 1.5 ਕਰੋੜ ਦਾ ਇਨਾਮ ਦਿੰਦੀ ਹੈ ਜੀ, ਗਰੰਟਡ ਪੰਜਾਬ ਸਟੇਟ ਦੀ ਲੋਟਰੀ ਗਵਰਨਮੈਂਟ ਦੀ, 12 ਮਹੀਨੇ 12 ਇਨਾਮ। ਠੀਕ ਹੈ ਜੀ,
ਇਹ ਕਿੰਨੇ ਰੁਪਏ ਲਾਣੇ ਪੈਣਗੇ ਤੇ 1.5 ਕਰੋੜ ਦਾ ਇਨਾਮ ਨਿਕਲੇਗਾ ਜੀ?
ਸਿਰਫ ਤੇ ਸਿਰਫ 200 ਰੁਪਏ ਲਾਣਾ ਪਏਗਾ ਤੇ 1.5 ਕਰੋੜ ਦਾ ਗਰੰਟਡ ਲੋਟਰੀ ਹੈ, ਪਬਲਿਕ ਦੇ ਵਿੱਚ ਹੀ ਇਨਾਮ ਆਏਗਾ।
200 ਚ 1.5 ਕਰੋੜ।
ਉਸ ਤੋਂ ਬਾਅਦ ਸਿਰਫ ਆ ਨਹੀਂ ਹੈਗਾ, ਦੂਜਾ ਇਨਾਮ ਵੀ ਇੱਕ ਹੈਗਾ 10 ਲੱਖ ਦਾ ਤੇ ਤੀਜਾ ਇਨਾਮ ਇੱਕ ਹੈ 5 ਲੱਖ ਦਾ। ਉਸ ਤੋਂ ਬਾਅਦ ਛੋਟੇ ਪ੍ਰਾਈਜ਼ ਨੇ ਜੋ ਕਿ ਟਿਕਟ ਦੇ ਪਿੱਛੇ ਮੈਂਸ਼ਨ ਹੁੰਦੇ ਆ ਜੀ। ਇਹਦਾ ਲਾਈਵ ਡਰਾਅ ਵੀ ਤੁਸੀਂ ਦੇਖ ਸਕਦੇ ਹੋ, ਉਹ ਵੀ ਲੋਟਰੀ ਦੇ ਨੀਚੇ ਮੈਂਸ਼ਨ ਹੁੰਦਾ, YouTube ਤੇ ਲਾਈਵ ਚੱਲਦਾ ਤੇ ਇਹਦਾ ਰਿਜ਼ਲਟ ਤੁਸੀਂ ਸ਼ਾਪਸ ਤੇ ਆ ਕੇ ਪਤਾ ਕਰ ਸਕਦੇ ਹੋ ਜਾਂ ਫਿਰ ਸਾਡੇ ਦਿੱਤੇ ਗਏ ਨੰਬਰ ਜਿਹੜੇ ਅਫੀਸ਼ੀਅਲਸ ਨੰਬਰ ਨੇ, ਫੇਕ ਨਹੀਂ, ਉਹਨਾਂ ਤੇ। ਗੱਲ ਇਹ ਤੋਂ ਸ਼ੁਰੂ ਹੁੰਦੀ ਹੈ। ਉਸ ਤੋਂ ਬਾਅਦ ਆਉਂਦੀ ਹੈ ਜੀ ਦੂਜੀ ਲੋਟਰੀ, ਜਿਹੜੀ ਕਿ ਪੂਜਾ ਬੰਪਰ ਜਿਹਨੂੰ ਕਹਿੰਦੇ ਨਾਗਾਲੈਂਡ ਸਟੇਟ ਦਾ, ਲੋਕੀ ਇਹਨੂੰ ਦੁਸਹਿਰਾ ਬੰਪਰ ਵੀ ਕਹੀ ਜਾਂਦੇ ਆ। ਠੀਕ ਹੈ ਜੀ, ਇਹਦਾ 11/10 ਦਾ ਡਰਾਅ ਹੈ। ਸਿਰਫ ਔਰ ਸਿਰਫ 500 ਰੁਪਏ ਦੇ ਵਿੱਚ 3 ਕਰੋੜ ਦਾ ਇਨਾਮ ਸਰਕਾਰੀ ਗਰੰਟੀ ਦੇ ਨਾਲ। ਟਿਕਟਾਂ ਘੱਟ ਵਿਕਣੀਆਂ ਜ਼ਿਆਦਾ, ਪਬਲਿਕ ਦੇ ਵਿੱਚ ਹੀ ਇਨਾਮ ਨਿਕਲੂਗਾ। ਦੂਜਾ ਇਨਾਮ ਕਰੋੜ ਦਾ, ਤੀਜਾ ਇਨਾਮ 50 ਲੱਖ ਰੁਪਏ ਦਾ। ਬਾਕੀ ਇਨਾਮ ਸਾਰੇ ਲੋਟਰੀ ਦੇ ਟਿਕਟ ਦੀ ਲੋਟਰੀ ਦੇ ਬੈਕ ਸਾਈਡ ਤੇ ਮੈਂਸ਼ਨ ਹੁੰਦੇ ਆ। ਦੋ ਸੀਰੀਜ਼ ਦੇ ਵਿੱਚ ਆਹ ਵਾਲੀ ਟਿਕਟ ਅਵੇਲੇਬਲ ਹੈ, A and B। ਠੀਕ ਹੈ ਜੀ, 11/10 8 ਵਜੇ ਲਾਈਵ ਡਰਾਅ ਦੇਖ ਸਕਦੇ ਹੋ, ਪਿੱਛੇ ਲੋਟਰੀ ਦੇ ਮੈਂਸ਼ਨ ਹੁੰਦਾ, ਮੈਂ ਤੁਹਾਨੂੰ ਦਿਖਾ ਦਿੰਦਾ, YouTube ਤੇ ਤੁਸੀਂ ਦੇਖ ਸਕਦੇ ਹੋ ਜੀ। ਠੀਕ ਹੈ, ਦੋ ਸੀਰੀਜ਼ 'ਚ ਮੈਂਸ਼ਨ ਹੈ, ਲਾਈਵ ਸਟ੍ਰੀਮਿੰਗ ਹੁੰਦੀ ਹੈ। ਇਸ ਤੋਂ ਬਾਅਦ ਤੀਜੀ ਲੋਟਰੀ ਜਿਹੜੀ ਕਿ ਕਹਿੰਦੇ ਆ ਕਿ ਲੋਟਰੀ ਕਾ ਬਾਪ ਜਿਹਨੂੰ ਕਹਿੰਦੇ ਆ ਦੀਵਾਲੀ ਬੰਪਰ, ਮੈਗਾ ਬੰਪਰ, ਜਿਹੜੀ ਪੰਜਾਬ ਦੀ ਹਿਸਟਰੀ ਦੇ ਵਿੱਚ ਅੱਜ ਤੱਕ ਦੀ, ਜਦੋਂ ਦੀ ਪੰਜਾਬ ਦੀ ਲੋਟਰੀ ਚੱਲ ਰਹੀ ਹੈ, ਪਹਿਲੀ ਵਾਰ ਇਹ ਇਨਾਮ ਆਉਣ ਲੱਗਿਆ 11 ਕਰੋੜ ਦਾ। ਬਹੁਤ ਵੱਡਾ ਇਨਾਮ ਪੰਜਾਬ ਦੀ ਹਿਸਟਰੀ ਦੇ ਵਿੱਚ, ਜਦੋਂ ਤੋਂ ਲੋਟਰੀ ਵਿਕ ਰਹੀ ਹੈ ਸਭ ਤੋਂ ਵੱਡਾ ਇਨਾਮ ਹੈ 11 ਕਰੋੜ, ਸਿਰਫ 500 ਰੁਪਏ ਦੇ ਵਿੱਚ। ਆ ਨਹੀਂ ਕਿ 1000 ਰੁਪਏ ਕਰਤੀ ਜਾਂ 2000 ਕਰਤੀ, 500 ਦੇ ਵਿੱਚ ਸਰਕਾਰੀ ਗਰੰਟੀ ਦੇ ਨਾਲ।
ਪਹਿਲਾਂ ਵੀ 500 ਦੀ ਹੁੰਦੀ ਸੀ ਲੋਟਰੀ ਤੇ, ਪਰ ਪ੍ਰਾਈਸ ਘੱਟ ਹੁੰਦਾ ਸੀ, ਇਸ ਵਾਰ ਪ੍ਰਾਈਸ ਵਧਾ ਦਿੱਤਾ ਗਿਆ।
ਹਾਂਜੀ, ਪਿਛਲੀ ਵਾਰ ਲਾਸਟ ਟਾਈਮ 3 ਕਰੋੜ ਦੀ ਸੀਗੀ ਜੀ, ਉਹ ਆਪਣੇ ਕੋਲ ਹੀ ਨਿਕਲਿਆ ਸੀ 2024 ਦੇ ਵਿੱਚ ਫਸਟ ਪ੍ਰਾਈਜ਼ ਜਿਹੜਾ 3 ਕਰੋੜ ਦਾ ਸੀ ਦੀਵਾਲੀ ਬੰਪਰ ਤੇ। ਐਤਕੀ ਉਮੀਦ ਕਰਦੇ ਹਾਂ 11 ਕਰੋੜ ਦਾ ਇਨਾਮ ਕੱਢ ਕੇ ਹਿਸਟਰੀ ਕ੍ਰੀਏਟ ਕਰਾਂਗੇ ਪੂਰੇ ਪੰਜਾਬ, ਪੂਰੇ ਇੰਡੀਆ ਦੇ ਵਿੱਚ। ਐਤਕੀ ਥੋੜ੍ਹੀ ਜਿਹੀ ਚੇਂਜਸ ਹੈ, ਇੱਕ ਤਾਂ ਇਨਾਮ ਬਹੁਤ ਵੱਡੇ ਹੋ ਗਏ, ਜਿਵੇਂ 11 ਕਰੋੜ ਦਾ ਪਹਿਲਾਂ 500 ਰੁਪਏ ਦੀ ਟਿਕਟ, ਟਿਕਟ 500 ਰੁਪਏ ਦੀ ਹੋਈ ਹੈ। ਪਹਿਲਾਂ ਹੁੰਦਾ ਸੀ AB series, ਐਤਕੀ A B C ਤਿੰਨ ਸੀਰੀਜ਼ਾਂ ਹੋ ਗਈਆਂ ਕਿਉਂਕਿ 24 ਲੱਖ ਟਿਕਟ ਹੈ, ਟਿਕਟ ਜ਼ਿਆਦਾ ਹੋ ਗਈ ਕਿਉਂਕਿ ਇਨਾਮ ਵੱਡਾ ਹੋ ਗਿਆ। ਉਸ ਤੋਂ ਬਾਅਦ ਦੂਜਾ ਇਨਾਮ ਕਰੋੜ ਕਰੋੜ ਦੇ ਤਿੰਨ, ਸੈਕਿੰਡ ਇਨਾਮ ਤਿੰਨ ਨੇ, ਤਿੰਨ ਬੰਦੇ ਨਿਕਲਣੇ ਕਰੋੜ ਕਰੋੜ ਦੇ। ਫਿਰ ਤੀਜੇ ਇਨਾਮ ਉਹ ਵੀ ਤਿੰਨ ਬੰਦੇ ਨਿਕਲਣੇ 50-50 ਲੱਖ ਰੁਪਏ ਦੇ। ਫਿਰ ਚੌਥੇ ਇਨਾਮ ਜਿਹੜੇ ਹੈਗੇ ਆ ਉਹ 9 ਬੰਦੇ ਨੂੰ ਨਿਕਲਣੇ 10-10 ਲੱਖ ਰੁਪਏ ਦੇ। ਪੰਜਵੇਂ ਇਨਾਮ 9 ਬੰਦਿਆਂ ਨੂੰ 5-5 ਲੱਖ ਰੁਪਏ ਦੇ। ਇਸ ਦੇ ਨਾਲ ਕਹਾਣੀ ਖਤਮ ਨਹੀਂ ਹੁੰਦੀ। ਸਭ ਤੋਂ ਛੋਟਾ ਇਨਾਮ ਹੈ ਜੀ 1000 ਰੁਪਏ ਦਾ।
ਜੋ ਕਿ 1,20,000 ਬੰਦਿਆਂ ਨੂੰ ਨਿਕਲਣਾ, ਜੋ ਕਿ ਲੋਟਰੀ ਦੇ ਪਿੱਛੇ ਮੈਂਸ਼ਨ ਹੁੰਦਾ। ਤੇ ਲਾਈਵ ਇਹਨੂੰ ਤੁਸੀਂ ਉੱਥੇ ਹੀ ਨੀਚੋਂ ਦੇਖ ਸਕਦੇ ਹੋ ਜਾਂ ਲੋਟਰੀ ਦੀ ਸ਼ਾਪਸ ਤੇ ਆ ਕੇ ਪਤਾ ਕਰੋ ਜਾਂ ਸਾਡੇ ਅਫੀਸ਼ੀਅਲ ਨੰਬਰਸ ਤੋਂ। ਕੋਈ ਵੀ ਰਿਜ਼ਲਟ ਦੇਖ ਕੇ ਤੁਸੀਂ ਕਿਸੇ ਨੂੰ ਪੈਸਾ ਨਹੀਂ ਪਾਣਾ, ਕਿਉਂਕਿ ਉਹ ਤੁਹਾਨੂੰ ਮਤਲਬ ਝਾਂਸਾ ਦਿੰਦਾ, ਇਦਾਂ ਦਾ ਕੁਝ ਨਹੀਂ ਹੁੰਦਾ। ਜੇ ਤੁਹਾਡਾ ਕੋਈ ਵੀ ਇਨਾਮ ਨਿਕਲਿਆ 1000 ਰੁਪਏ ਤੋਂ ਲੈ ਕੇ 11 ਕਰੋੜ ਤੱਕ ਦਾ, ਦੁਕਾਨ ਤੇ ਆਓ, ਦੁਕਾਨ ਤੋਂ ਕਲੇਮ ਹੋਏਗਾ। ਆਨਲਾਈਨ ਲੋਟਰੀ ਪਾ ਕੇ ਫੋਟੋ ਲੈ ਕੇ ਤੁਹਾਨੂੰ ਕੋਈ ਕਲੇਮ ਨਹੀਂ ਕਰਵਾ ਸਕਦਾ, ਨਾਲ ਤੁਹਾਡਾ ਕੋਈ ਇਨਾਮ ਕਢਵਾ ਸਕਦਾ। ਆਹ ਚੀਜ਼ ਦਾ ਧਿਆਨ ਰੱਖਣਾ ਜੀ, ਫੇਕ ਤੋਂ ਬਚ ਕੇ ਰਹਿਣਾ, ਕਿਉਂਕਿ ਫੇਕ ਬਹੁਤ ਜ਼ਿਆਦਾ ਚੱਲ ਰਿਹਾ ਅੱਜ ਕੱਲ੍ਹ। ਇਹ 31/10/2025 ਨੂੰ ਡਰਾਅ ਹੈ ਦੀਵਾਲੀ ਦਾ, ਮੰਥ ਦੇ ਐਂਡ ਦੇ ਵਿੱਚ। ਆਹ ਟਿਕਟ ਲਈ ਤੁਸੀਂ ਮਤਲਬ ਆਲਸ ਨਹੀਂ ਪਾਣਾ, ਘਰੋਂ ਨਿਕਲਣਾ, 500 ਰੁਪਏ ਲੈ ਕੇ ਆਉਣਾ ਤੇ ਆਹ ਟਿਕਟ ਜ਼ਰੂਰ ਪਾਣੀ ਹੈ, ਕਿਉਂਕਿ ਬਹੁਤ ਵੱਡਾ ਇਨਾਮ ਹੈ। ਜਿਹਦਾ 11 ਕਰੋੜ ਆ ਗਿਆ, ਉਹਦੀ ਪੂਰੀ ਲਾਈਫ ਚੇਂਜ ਹੋ ਜਾਏਗੀ ਜੀ, ਪੂਰੀ ਲਾਈਫ ਚੇਂਜ।
ਤੇ 20 ਤਰੀਕ ਨੂੰ ਦੀਵਾਲੀ ਹੈ, ਕੁਝ ਲੋਕ ਸੋਚਦੇ ਨੇ ਵੀ ਦੀਵਾਲੀ ਬੰਪਰ ਹੈ ਤੇ ਦੀਵਾਲੀ ਤੱਕ ਹੀ ਮਿਲੇਗਾ।
ਹਾਂਜੀ,
ਕੀ ਇਹ ਉਸ ਦੀਵਾਲੀ ਤੋਂ ਬਾਅਦ ਵੀ ਬੰਪਰ ਮਿਲ ਸਕਦਾ? ਕਦੋਂ ਤੱਕ ਮਿਲੇਗਾ, ਕਿੰਨੀ ਤਰੀਕ ਤੱਕ?
ਇਹ ਵੀ ਇਹ ਦੇਖੋ ਜੀ, ਆਹ 31/10/2025 ਨੂੰ ਡਰਾਅ ਹੈ, ਦੀਵਾਲੀ ਸ਼ਾਇਦ 20-22 ਤਰੀਕ ਨੂੰ ਹੈ, ਤੇ 31/10 ਤੱਕ 8 ਵਜੇ ਡਰਾਅ ਸ਼ੁਰੂ ਹੋਣਾ, 7 ਵਜੇ ਤੱਕ ਸਾਡੀ ਟਿਕਟ, ਆਹ ਵਾਲੀ ਟਿਕਟ ਸਾਡੀ ਸ਼ਾਪ ਤੇ ਸਾਰੀ ਲੋਕੇਸ਼ਨਾਂ 'ਤੇ ਅਵੇਲੇਬਲ ਰਹੂਗੀ। ਆਪਾਂ ਇਸ ਟਾਈਮ ਜੋਧਾਂ ਦੀ ਦੁਕਾਨ ਤੇ ਖੜ੍ਹੇ ਹਾਂ, ਜੋ ਕਿ ਅਸੀਂ ਨਵੀਂ ਖੋਲ੍ਹੀ ਸੀ 3-4 ਮਹੀਨੇ ਪਹਿਲਾਂ। ਇੱਥੇ ਲੋਕਾਂ ਨੇ ਬਹੁਤ ਪਿਆਰ ਦਿੱਤਾ। ਜੈਨ ਸਵੀਟਸ ਦੇ ਨਾਲ ਇਹ ਸਾਡੀ ਦੁਕਾਨ ਹੈ, ਜੋਧਾ ਪਿੰਡ ਮੇਨ ਅੱਡੇ ਤੇ, ਖਡੂਰ ਰੋਡ ਦੇ ਸਾਹਮਣੇ। ਆਹ ਟਿਕਟ ਤੁਹਾਨੂੰ 7 ਵਜੇ ਤੱਕ ਇੱਥੇ ਵੀ ਅਵੇਲੇਬਲ ਰਹੇਗੀ। ਸਾਰੀ ਟਿਕਟਸ ਜੋ ਵੀ ਪੰਜਾਬ ਸਰਕਾਰ ਦੀਆਂ ਅਵੇਲੇਬਲ ਟਿਕਟਸ ਨੇ, ਜੋ ਵੀ ਸਰਕਾਰੀ ਲੋਟਰੀਆਂ, ਸਾਰੀਆਂ ਅਵੇਲੇਬਲ ਰਹਿਣਗੀਆਂ। 6 ਰੁਪਏ ਵਾਲੀ ਵੀ ਮਿਲੇਗੀ, 1 ਵਜੇ, 6 ਵਜੇ, 8 ਵਜੇ ਸਾਰੀਆਂ ਅਵੇਲੇਬਲ ਨੇ। ਤੇ ਜਿਹੜਾ ਬੰਦਾ ਸਿਰਫ ਦੀਵਾਲੀ ਬੰਪਰ ਲੈਣ ਆ ਰਿਹਾ, ਉਹ ਕੱਲੀ ਦੀਵਾਲੀ ਨਾ ਲੈ ਕੇ ਜਾਵੇ, ਉਹ ਆਹ ਤਿੰਨੇ ਟਿਕਟਾਂ ਲੈ ਕੇ ਜਾਵੇ, ਕਿਉਂਕਿ ਜੇ ਤਾਂ ਬੰਦਾ ਆ ਰਿਹਾ ਦੂਰੋਂ, ਫਿਰ ਉਹ ਇੱਕੋ ਗੇੜੇ 'ਚ ਲੈ ਜੇ, ਬਾਰ-ਬਾਰ ਆਉਣਾ ਵੀ ਔਖਾ ਖਰਚਾ ਕਰਕੇ, ਠੀਕ ਹੈ। ਜੇ ਤਾਂ ਨੇੜਿਓਂ ਆਉਂਦਾ, ਫਿਰ ਇੱਕ ਇੱਕ ਕਰਕੇ ਕਿਸਮਤ ਅਜਮਾ ਲੇ, ਪਹਿਲਾਂ 200 ਵਾਲੀ ਪਾ ਲੇ, ਫਿਰ 500 ਵਾਲੀ ਪੂਜਾ ਬੰਪਰ ਪਾ ਲੇ, ਫਿਰ 500 ਵਾਲੀ ਦੀਵਾਲੀ ਬੰਪਰ ਪਾ ਲੇ। ਪਰ ਤਿੰਨੇ ਲੋਟਰੀਆਂ ਐਸੇ ਮਹੀਨੇ ਦੀਆਂ ਮਿਸ ਨਹੀਂ ਕਰਨੀਆਂ, ਕਿਉਂਕਿ ਤਿੰਨ ਤਿੰਨ ਵਾਰ ਚਾਂਸ ਮਿਲਣੇ ਆ ਕਰੋੜਪਤੀ ਬਣਨ ਦੇ।
ਤੇ ਜੇ ਕਿਸੇ ਨੇ ਤੁਹਾਡੀ ਕਿਸੇ ਹੋਰ ਸ਼ਾਪ ਤੇ ਆਣਾ ਹੈ ਤਾਂ ਆਪਣੀਆਂ ਸਾਰੀਆਂ ਸ਼ਾਪਸ ਦੇ ਐਡਰੈਸ ਜ਼ਰੂਰ ਦੱਸ ਦਿਓ ਤਾਂ ਕਿ ਨੇੜੇ ਦੀ ਜਿਹੜੀ ਲੋਕੇਸ਼ਨ ਹੈ ਉਸ ਤੇ ਆ ਕੇ ਲੋਟਰੀ ਜ਼ਰੂਰ ਪਾਉਣ।
ਬਿਲਕੁਲ ਜੀ, ਜਿਹੜੀ ਤਾਂ ਵੀਡੀਓ ਜਿੱਥੇ ਸ਼ੂਟ ਹੋ ਰਹੀ ਹੈ, ਜੋਧਾ ਦੀ ਲੋਕੇਸ਼ਨ ਹੈ, ਸ਼ਾਪ ਨੰਬਰ 1 ਜੈਨ ਸਵੀਟਸ ਦੇ ਨਾਲ, ਖਡੂਰ ਰੋਡ ਦੇ ਸਾਹਮਣੇ, ਮੇਨ ਅੱਡਾ ਜੋਧਾ। ਤੇ ਟਾਈਮਿੰਗ ਸਵੇਰੇ 9:30 ਵਜੇ ਤੋਂ ਲੈ ਕੇ 8 ਵਜੇ ਤੱਕ ਜੀ।
ਟਾਈਮਿੰਗ ਕੀ ਰਹੇਗੀ?
ਇੱਕ ਮੁੰਡਾ ਹੈਗਾ, ਉਹ ਤੁਹਾਨੂੰ ਇੱਥੇ ਅਵੇਲੇਬਲ ਮਿਲੇਗਾ, ਉਹੀ ਸਾਰੇ ਇੱਥੇ ਦੇਖਦਾ। ਤੇ ਉਸ ਤੋਂ ਬਾਅਦ ਜਿਹੜੀ ਮੇਨ ਬ੍ਰਾਂਚ ਹੈ ਸਾਡੀ 55 ਨੰਬਰ, ਜਿਹਨੇ ਸਭ ਤੋਂ ਵੱਧ ਕਰੋੜਪਤੀ ਪੂਰੇ ਇੰਡੀਆ ਦੇ ਵਿੱਚ ਬਣਾਤੇ ਹੈ, ਉਹ ਹੈਗੀ ਹੈ ਜੀ 55 ਨੰਬਰ ਦੁਕਾਨ, ਰਿਟੇਲ ਸ਼ਾਪ ਦੇ ਵਿੱਚ, Shop number 55, GTB market, clock tower, Ludhiana. Clock tower ਦੇ ਜਮਾਂ ਹੀ ਨਾਲ ਨੀਚੇ ਵਾਲੀ ਕਾਰਨਰ ਵਾਲੀ ਸਾਡੀ ਸ਼ਾਪ ਹੈ। ਤੇ ਉਹੀ ਮਾਰਕੀਟ ਦੇ ਵਿੱਚ ਸਾਡਾ ਯੂਨਿਟ 2 ਵੀ ਖੁੱਲ ਗਿਆ, ਜਿਹੜਾ 48 ਨੰਬਰ ਹੈ, ਟਰਾਂਸਫਾਰਮਰ ਦੇ ਨਾਲ। ਦੋ ਦੁਕਾਨਾਂ ਉੱਥੇ ਹੋ ਗਈਆਂ, ਤੀਜੀ ਦੁਕਾਨ ਇਹ ਹੋ ਗਈ, ਚੌਥੀ ਦੁਕਾਨ ਦੁੱਗਰੀ 'ਚ ਹੋ ਗਈ, ਸ਼ਾਪ ਨੰਬਰ 8, ਗੁਰੂ ਰਾਮਦਾਸ ਮਾਰਕੀਟ, ਬੱਤੀਆਂ ਵਾਲੇ ਚੌਂਕ ਦੇ, ਜੇ ਤੁਸੀਂ ਦੇਖੋਗੇ ਸਾਨੂੰ Gandhi Brothers ਦਾ ਬੋਰਡ ਦਿਖ ਜਾਏਗਾ। ਬੱਤੀਆਂ ਵਾਲੇ ਚੌਂਕ ਦੇ ਨਾਲ ਸਾਡੀ ਸ਼ਾਪ ਤੇ ਸ਼ਾਪ ਹੈ ਜੀ। ਉਹ ਵੀ ਸਵੇਰੇ 8 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਰਹਿੰਦੀ ਹੈ। ਜਿਹੜੀ 48 ਨੰਬਰ ਹੈ, ਉਹ ਵੀ 8 ਵਜੇ ਤੋਂ ਲੈ ਕੇ 10 ਵਜੇ ਤੱਕ ਰਹਿੰਦੀ ਹੈ। ਜਿਹੜੀ 55 ਨੰਬਰ ਹੈ, ਉਹ ਸਵੇਰੇ 6 ਵਜੇ ਖੁੱਲ ਜਾਂਦੀ ਹੈ ਤੇ 10 ਵਜੇ ਤੱਕ ਓਪਨ ਰਹਿੰਦੀ ਹੈ। ਇਸ ਦੇ ਨਾਲ ਨਾਲ ਸਾਡੀ ਇੱਕ ਹੋਰ ਨਵੀਂ ਦੁਕਾਨ ਹੈ, ਜਿਹਨੂੰ ਅਸੀਂ ਹਾਲੇ ਤੱਕ ਪ੍ਰਮੋਟ ਨਹੀਂ ਕੀਤਾ, ਕਿਉਂਕਿ ਇੱਕ ਦੋ ਦਿਨ ਤੱਕ ਉੱਥੇ ਵੀ ਵੀਡੀਓ ਕਰਾਂਗੇ, ਲੋਕਾਂ ਨੂੰ ਦੱਸਾਂਗੇ ਕਿ ਅਸੀਂ ਸਮਰਾਲਾ ਚੌਂਕ ਵੀ ਆ ਗਏ ਹਾਂ। ਸ਼ਾਪ ਨੰਬਰ 11 ਤੇ 11 ਕਰੋੜ ਦਾ ਹੀ ਇਸ ਵਾਰ ਇਨਾਮ ਹੈ ਜੀ। ਸ਼ਾਪ ਨੰਬਰ 11, ਮੇਨ ਚੌਂਕ, ਸਮਰਾਲਾ ਚੌਂਕ, ਜਿਹੜਾ ਲੋਟਰੀ ਵਾਲੀ ਦੁਕਾਨਾਂ ਨੇ ਨਾ, ਉੱਥੇ ਮੇਨ ਚੌਂਕ ਤੇ।
ਉੱਥੋਂ ਆ ਕੇ ਵੀ ਤੁਸੀਂ ਟਿਕਟ ਲੈ ਸਕਦੇ ਹੋ ਜੀ। ਸਾਰੀ ਸਾਡੀ ਦੁਕਾਨਾਂ ਨੇ, ਖੁਦ ਹੀ ਮੈਨੇਜ ਕੀਤੀਆਂ ਜਾਂਦੀਆਂ। ਹਾਂਜੀ।
ਮਨਮੀਤ ਜੀ, ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਜੀ ਦੁਸਹਿਰੇ ਦੀਆਂ, ਵਿਜੇ ਦਸ਼ਮੀ ਦੀਆਂ ਸਾਰੇ ਪੰਜਾਬ ਵਾਸੀ, ਭਾਰਤ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਹੁਣ ਮੇਰੀ ਇੱਕ ਆਦਤ ਬਣ ਗਈ ਹੈ ਕਿ ਮੈਂ ਲਾਟਰੀ ਨੂੰ ਪ੍ਰਮੋਟ ਜ਼ਿਆਦਾ ਨਹੀਂ ਕਰ ਰਿਹਾ, ਲਾਟਰੀ ਦਾ ਵਿਸਥਾਰ ਕਰਵਾ ਰਿਹਾ, ਯੂਥ ਨੂੰ ਜੋੜ ਰਿਹਾ। ਇੱਥੇ ਵੀ ਮੁੰਡਾ ਯੂਥ ਰੱਖਿਆ, ਦੁੱਗਰੀ ਵਿਖੇ ਜਾਓਗੇ ਉੱਥੇ ਵੀ ਯੂਥ ਹੈ, ਸ਼ਾਪ ਨੰਬਰ 48 ਦੇ ਯੂਥ ਹੈ, ਸਮਰਾਲਾ ਚੌਂਕ ਤੇ ਵੀ ਦੋ ਯੂਥ ਮੁੰਡੇ ਨਵੇਂ ਆਉਣਗੇ। ਬਹੁਤ ਬੱਚੇ ਬਾਹਰ ਲੱਖਾਂ ਕਰੋੜਾਂ ਰੁਪਈਆ ਲਾ ਦਿੰਦੇ ਮਾਂ-ਬਾਪ ਦਾ, ਲੱਖਾਂ ਰੁਪਈਏ, ਕੋਈ ਗਿਰਵੀ ਰੱਖ ਦਿੰਦਾ ਕਿੱਲਾ ਤੇ ਕੋਈ ਘਰ ਵੇਚ ਦਿੰਦਾ, ਬਾਹਰ ਜਾਂਦਾ। ਬਾਹਰੋਂ ਵੀ ਫਿਰ ਅੱਜ ਕੱਲ੍ਹ ਤੁਸੀਂ ਦੇਖ ਲਓ ਕੀ ਹਾਲ ਹੋਇਆ ਪਿਆ, ਉਹ ਜਹਾਜ਼ ਭਰ ਭਰ ਵਾਪਸ ਭੇਜੀ ਜਾਂਦੇ ਨੇ। ਤੇ ਮੇਰੇ ਦਿਲ 'ਚ ਆਇਆ ਕਿ ਮੈਂ ਨਾ ਕੰਮ ਬਹੁਤ ਕਰ ਲਿਆ, ਮੇਰਾ ਬੇਟਾ ਬਹੁਤ ਕਾਬਲ ਨਿਕਲਿਆ, ਉਹਨੇ ਇਸ ਕੰਮ ਨੂੰ ਸੰਭਾਲ ਵੀ ਲਿਆ। ਹੁਣ ਮੈਂ ਚਾਹੁੰਦਾ ਕਿ ਇਸ ਵਾਰੀ ਪੰਜਾਬ 'ਚ ਜਿਹੜੇ ਹੜ੍ਹ ਆਏ ਨੇ ਨਾ ਜਿਨ੍ਹਾਂ ਜਿਨ੍ਹਾਂ ਇਲਾਕਿਆਂ 'ਚ, ਉਹਨਾਂ ਇਲਾਕਿਆਂ ਦਾ ਕੋਈ ਬੱਚਾ ਮਿਹਨਤੀ, ਸਭ ਤੋਂ ਪਹਿਲਾਂ ਮੇਰੀ ਸ਼ਰਤ ਹੈ ਮਿਹਨਤੀ, ਥੋੜ੍ਹਾ ਬਹੁਤਾ ਪੜ੍ਹਿਆ ਲਿਖਿਆ, 10 12 ਜਿਹੜਾ ਥੋੜ੍ਹਾ ਬਹੁਤਾ ਜਾਣਕਾਰੀ ਵੀ ਹਿਸਾਬ ਕਿਤਾਬ ਕਰ ਸਕਦਾ ਹੋਵੇ, ਉਹ ਮੇਰੇ ਕੋਲ ਆਵੇ, ਮੈਨੂੰ ਮਿਲੇ, ਮੈਂ ਉਹਨੂੰ ਆਪਣੀ ਦੁਕਾਨ ਤੇ ਟ੍ਰੇਨਿੰਗ ਦਊਂਗਾ। ਬੇਸ਼ੱਕ ਬਾਅਦ 'ਚੋਂ ਆਪਣੇ ਇਲਾਕੇ 'ਚ ਆਪਣੇ ਨਾਮ ਤੇ ਕੰਮ ਕਰ ਲਵੇ। ਮੈਂ ਹੁਣ ਜ਼ਿੰਦਗੀ 'ਚ ਇਹੀ ਕੰਮ ਕਰਨਾ ਕਿ ਜਿਹੜੇ ਯੂਥ ਨੂੰ ਇਸ ਕੰਮ ਨੂੰ ਟ੍ਰੇਨ ਕਰਕੇ ਬੇਸ਼ੱਕ ਉਹ ਆਪਣੇ ਨਾਮ ਤੇ ਕਰਨ, ਮੇਰੇ ਨਾਲ ਕਰਨਾ ਫਿਰ ਮੇਰੀ ਟਰਮਸ ਐਂਡ ਕੰਡੀਸ਼ਨਸ ਨਾਲ ਐਗਰੀਮੈਂਟ ਕਰਕੇ ਵੀ ਕਰ ਸਕਦੇ ਨੇ, ਬਟ ਮੈਂ ਉਹਦੇ 'ਚ ਆਪਣਾ ਲੋਭ ਨਹੀਂ ਰੱਖਣਾ ਚਾਹੁੰਦਾ। ਸੇਵਾ ਮੀਨ ਸੇਵਾ, ਠੀਕ ਹੈ। ਤੇ ਵੱਡੀ ਗੱਲ ਕੀ, ਜਿੱਥੇ ਯੂਥ ਨਾਲ ਜੁੜੇਗਾ ਕਾਰੋਬਾਰ ਵਧੇਗਾ, ਸਰਕਾਰ ਨੂੰ ਲਾਟਰੀ 40% GST ਲੱਗਦੀ ਹੈ, ਸਰਕਾਰ ਦਾ ਰੈਵਨਿਊ ਵਧੇਗਾ। ਇਹੀ ਮੇਰਾ ਲਕਸ਼ ਹੈ। ਬਾਕੀ ਰਹੀ ਗੱਲ ਦੀਵਾਲੀ ਦੇ ਬਾਰੇ, ਇੱਕੋ ਗੱਲ ਕਹਾਂਗਾ ਕਿ ਇਹ ਦੀਵਾਲੀ 11 ਕਰੋੜ ਵਾਲੀ, ਬਸ।
ਤੇ ਜਿਹੜੇ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਨੇ ਤੇ ਇੱਕ ਨਾ ਮਨ ਦੇ ਵਿੱਚ ਮੰਨਿਆ ਹੋਇਆ ਉਹਨਾਂ ਨੇ ਕਿ ਗਾਂਧੀ ਬ੍ਰਦਰਜ਼ ਦੀ ਜਿਹੜੀ ਦੁਕਾਨ ਆ ਉਹ ਕਾਫੀ ਲੱਕੀ ਹੈ, ਤੇ ਕਾਫੀ ਲੋਕ ਕਹਿੰਦੇ ਵੀ ਨੇ ਕਿ ਸਾਡੀ ਇੱਥੇ ਲੋਟਰੀ ਨਿਕਲਦੀ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਕਿਸਮਤ ਅਜਮਾਓ ਆਪਣੀ ਜੇਬ ਦੇ ਅਨੁਸਾਰ। ਸਭ ਤੋਂ ਪਹਿਲਾਂ ਜੇ ਤੁਹਾਡੇ ਕੋਲ ਪਾਕਟ ਇਜਾਜ਼ਤ ਕਰਦੀ ਹੈ ਤੁਸੀਂ ਤਾਂ ਲਾਟਰੀ ਪਾਓ, first of all. Second, lottery ਤੁਸੀਂ WhatsApp ਤੇ ਅਨਨੋਨ ਨੰਬਰ ਤੋਂ ਨਾ ਖਰੀਦੋ। ਉਹਨੇ ਬੇਸ਼ੱਕ ਮੇਰੀ ਫੋਟੋ ਲਾਈ ਹੋਵੇ ਜਾਂ ਕਿਸੇ ਵੀ ਲਾਟਰੀ ਵਾਲੇ ਦੀ ਲਾਈ ਹੋਵੇ ਜਾਂ ਕਿਸੇ ਲਾਟਰੀ ਦੁਕਾਨ ਦੀ ਲਾਈ ਹੋਵੇ, ਕਿਉਂਕਿ ਅੱਜ ਦੀ ਤਰੀਕ ਵਿੱਚ ਤੁਸੀਂ ਕਿਸੇ ਨੂੰ ਬਲੀਵ ਨਹੀਂ ਕਰ ਸਕਦੇ, ਜੱਜ ਨਹੀਂ ਕਰ ਸਕਦੇ। ਇਹ ਸਾਈਬਰ ਫਰਾਡ ਹੁੰਦਾ ਪਹਿਲਾ ਮਤਲਬ ਬਚਾਅ ਹੈ ਜੇ ਤੁਸੀਂ ਕਿਸੇ ਤੇ ਬਲੀਵ ਨਹੀਂ ਕਰਦੇ WhatsApp ਤੇ। ਸੈਕੰਡਰੀ, ਜਿਹੜੀ ਵੀ ਲਾਟਰੀ ਪਾਣੀ ਹੈ ਮੇਰੇ ਕੋਲ ਪਾਓ ਜਾਂ ਕਿਸੇ ਲੋਕਲ ਅੱਛੇ ਦੁਕਾਨਦਾਰ ਤੋਂ ਪਾਓ। ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਕਹਿੰਦਾ ਸਿਰਫ ਮੇਰਾ ਹੀ ਕੰਮ ਚੱਲੇ, ਉਹ ਵੀ ਦੁਕਾਨਾਂ ਖੋਲ੍ਹ ਕੇ ਬੈਠੇ ਨੇ, ਉਹਨਾਂ ਤੋਂ ਵੀ ਵਿਚਾਰਿਆਂ ਨੂੰ ਪਿਆਰ ਦਿਓ, ਉਹਨਾਂ ਤੋਂ ਵੀ ਲਾਟਰੀ ਪਾਓ, ਲੇਕਿਨ ਲਾਟਰੀ ਪਾਓ ਫਿਜ਼ੀਕਲੀ। ਜੇ ਲਾਟਰੀ ਤੁਹਾਡੇ ਹੱਥ 'ਚ ਹੀ ਨਹੀਂ ਹੈ ਤੇ ਤੁਹਾਨੂੰ ਹੱਥ 'ਚ ਕੋਈ ਪੈਸਾ ਨਹੀਂ ਮਿਲਣ ਵਾਲਾ। ਜੇ ਫੋਟੋ ਹੈ ਤੇ ਫੋਟੋ ਵਾਲੀ ਨੋਟ ਮਿਲਣੇ ਹੈ, ਦੋ ਨਾ ਚੱਲਣੇ ਹੈ ਤੇ ਨਾ ਕੁਛ ਹੈ। ਤੇ ਇਸ ਲਈ ਇੱਕੋ ਹੀ ਜਨਤਾ ਨੂੰ ਆਹਵਾਨ ਹੈ ਕਿ ਤੁਸੀਂ ਇਹ ਨਾ ਸੋਚੋ ਕਿ ਸਿਰਫ 500 ਰੁਪਏ ਦੀ ਲਾਟਰੀ ਹੈ, ਉਹਨੇ ਫਿਰ ਤੁਹਾਡੇ ਨੂੰ ਫੇਕ ਰਿਜ਼ਲਟ ਵੀ ਦੇਣਾ।
ਫਿਰ ਤੁਹਾਡਾ ਉਹਨੇ ਇਨਾਮ ਵੀ ਫੇਕ ਕੱਢ ਦੇਣਾ 5-10 ਲੱਖ ਰੁਪਏ ਦਾ। ਫਿਰ ਉਹਨੇ ਤੁਹਾਡੇ ਕੋਲੋਂ ਕੁਛ ਰਕਮ ਮੰਗਣੀ ਹੈ, ਤੁਸੀਂ ਲਾਲਚ 'ਚ ਆ ਜਾਣਾ ਹੈ ਕਿ ਚਲੋ ਗਾਂਧੀ ਦੀ ਫੋਟੋ ਲਾਈ ਹੈ, ਮੈਨੂੰ ਜਾਂਦੇ ਹੀ ਕਰੇ ਪੈਸੇ ਮਿਲ ਜਾਂਦੇ। ਇਸ ਤਰ੍ਹਾਂ ਪੈਸੇ ਨਹੀਂ ਮਿਲਦੇ। ਸਰਕਾਰੀ ਲਾਟਰੀ ਟਿਕਟ ਦੇ ਨਾਲ, ਡਾਕੂਮੈਂਟਸ ਦੇ ਨਾਲ ਜਮ੍ਹਾਂ ਕਰਾਉਣੀ ਪੈਂਦੀ ਇੱਕ ਮਹੀਨੇ ਦੇ ਅੰਦਰ ਅੰਦਰ। ਫਿਰ ਉਹ ਅੱਗੇ ਜਾ ਕੇ ਟਿਕਟ ਵੈਰੀਫਾਈ ਹੁੰਦੀ ਹੈ, ਓਰੀਜਨੈਲਿਟੀ ਦੀ, ਉਹਦੀ ਆਥੈਂਟਿਕਸਿਟੀ ਚੈੱਕ ਕੀਤੀ ਜਾਂਦੀ ਹੈ। ਫਿਰ ਉਸ ਤੋਂ ਬਾਅਦ ਪੈਸਾ ਟੈਕਸ ਕੱਟ ਕੇ ਤੁਹਾਡੇ ਖਾਤੇ 'ਚ ਆਉਂਦਾ, ਨਾ ਕਿ ਤੁਹਾਨੂੰ ਪਹਿਲਾਂ ਕੋਈ ਟੈਕਸ ਦੇਣਾ ਪੈਂਦਾ। ਜੇ ਇਹ ਚੀਜ਼ਾਂ ਅਪਣਾ ਲੋਗੇ ਤੇ ਦੋਸਤੋ, ਜਿਹੜੇ ਵੀਡੀਓ ਦੇਖ ਰਹੇ ਹੋ, ਤੁਸੀਂ ਆਪ ਤੇ ਅਵੇਅਰ ਹੋ ਹੀ ਰਹੇ ਹੋ, ਲੋਕਾਂ ਨੂੰ ਵੀ ਪਲੀਜ਼ ਇਹ ਵੀਡੀਓ ਸ਼ੇਅਰ ਕਰੋ। ਅਗਰ ਸਮਝ ਆ ਗਈ ਮੇਰੀ ਗੱਲ ਤੇ ਘੱਟੋ ਘੱਟ ਆਪਣੇ ਪਰਿਵਾਰ 'ਚ ਬਹਿ ਕੇ ਡਿਸਕਸ ਕਰੋ ਕਿ ਇਹ ਲਾਟਰੀ ਆਪਾਂ ਇੱਦਾਂ ਖਰੀਦਣੀ ਹੈ। ਤੇ ਅੱਗੇ ਲਈ ਇੱਕ ਗੱਲ ਹੋਰ ਮੈਂ ਕਹਿ ਰਿਹਾ, ਆਪਣੇ ਸਰਕਲ 'ਚ ਵੀ ਕਰੋ, ਕਿਉਂਕਿ ਆਮ ਤੌਰ ਤੇ ਲੇਡੀਜ਼ ਇੰਨੀਆਂ ਆਪਣੀਆਂ ਨਾ ਐਕਟਿਵ ਨਹੀਂ ਨੇ, ਉਹ ਸਾਈਬਰ ਫਰਾਡ ਦਾ ਸ਼ਿਕਾਰ ਹੋ ਜਾਂਦੀਆਂ ਨੇ, ਬਜ਼ੁਰਗ ਹੋ ਜਾਂਦੇ ਨੇ। ਆਪਾਂ ਨਾ ਆਪਣਾ ਗਿਆਨ ਵੰਡਾਂਗੇ, ਇਹੀ ਕਿ ਸਾਈਬਰ ਫਰਾਡ ਨੂੰ ਰੋਕ ਸਕਦਾ। ਇੰਨਾ ਕੁ ਆਹਵਾਨ ਹੈ ਮੇਰੀ। ਆਪਣੀ ਪ੍ਰਮੋਸ਼ਨ ਲਈ ਮੈਂ ਵੀਡੀਓ ਅਵੇਅਰ, ਮਤਲਬ ਸ਼ੇਅਰ ਕਰਨ ਨੂੰ ਨਹੀਂ ਕਹਿ ਰਿਹਾ। ਤੁਹਾਡੀ ਇੱਕ ਵੀਡੀਓ ਸ਼ੇਅਰ ਕੀਤੀ ਕਈਆਂ ਦਾ ਬਚਾਅ ਕਰ ਸਕਦੀ ਹੈ। ਬਸ ਇੰਨਾ ਕੁ ਕਹਿ ਕੇ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ। ਸਤਿ ਸ੍ਰੀ ਅਕਾਲ।
ਇੱਕ ਵੀਰੇ ਮੈਂ ਨਾ ਨਵਾਂ ਟ੍ਰੈਂਡ ਜੋ ਵੀ ਦੁਕਾਨ ਤੇ ਉਹ ਦੇਖਦਾ ਕਿ ਫੋਲੋ ਹੋ ਰਿਹਾ। ਪਹਿਲਾਂ ਤਾਂ ਪੈਸੇ ਪਵਾ ਲੈਂਦੇ ਆ ਅਕਾਊਂਟਾਂ 'ਚ ਆਪਣੇ, ਉਸ ਤੋਂ ਬਾਅਦ ਕਹਿੰਦੇ ਸ਼ਾਪ ਨੰਬਰ 55 ਤੇ ਜਾ ਕੇ ਬਾਕੀ ਪੈਸੇ ਲੈ ਲਓ ਆਪਣੀ, ਮਤਲਬ ਜਿਹੜੀ ਬਾਕੀ ਰਕਮ ਹੈ। ਤੁਹਾਡਾ ਸਾਰਾ ਪ੍ਰੋਸੈਸ ਹੋ ਗਿਆ, ਦੁਕਾਨ ਦਾ ਐਡਰੈਸ ਦੇ ਦੇਣਗੇ ਕਿ ਜਾ ਕੇ ਲੋਕ ਸਾਡੇ ਨਾਲ ਉੱਥੇ ਆ ਕੇ ਬਹਿਸਣ। ਇੱਦਾਂ ਦਾ ਕੁਛ ਨਹੀਂ ਹੁੰਦਾ। ਜੇ ਤੁਸੀਂ ਪਹਿਲਾਂ ਹੀ ਕਿਸੇ ਨੂੰ ਪੈਸੇ ਪਾ ਤੇ, ਉਹਦੇ ਜ਼ਿੰਮੇਵਾਰ ਅਸੀਂ ਨਹੀਂ ਹੈਗੇ। ਦੁਕਾਨ 'ਤੇ ਜੇ ਤੁਸੀਂ ਆ ਕੇ ਰਿਜ਼ਲਟ ਚੈੱਕ ਕਰਾਉਂਦੇ ਹੋ ਤੇ ਜਾਂ ਫਿਰ ਟਿਕਟ ਖਰੀਦਦੇ ਹੋ, ਉਹ ਅਸੀਂ ਦੇਖ ਕੇ ਤੁਹਾਨੂੰ ਦੱਸ ਸਕਦੇ ਹਾਂ। ਜੇ ਤੁਸੀਂ ਕਿਸੇ ਨੂੰ ਪੈਸੇ ਪਾ ਕੇ ਤੇ ਉਹਦੇ ਕਹਿਣ 'ਤੇ ਸਾਡੀ ਦੁਕਾਨ 'ਤੇ ਆ ਰਹੇ ਹੋ, ਤਾਂ ਮਤਲਬ ਸਾਡੇ ਤਾਂ ਹੱਥ ਜੋੜੇ ਹੱਥ, ਅਸੀਂ ਉਹਦੇ ਬਾਰੇ ਮਤਲਬ ਕੋਈ ਵੀ ਇੱਥੇ ਜ਼ਿੰਮੇਵਾਰੀ ਨਹੀਂ ਚੱਕਦੇ, ਕਿਉਂਕਿ ਨਾ ਕੋਈ ਅਸੀਂ ਇੱਦਾਂ ਦਾ ਪੈਸਾ ਪਾਉਂਦੇ ਹਾਂ ਅਤੇ ਨਾ ਸਾਨੂੰ ਇੱਦਾਂ ਦੇ ਪੈਸਿਆਂ ਦੀ ਲੋੜ ਹੈ, ਕਿਉਂਕਿ ਇੱਦਾਂ ਦਾ ਪੈਸਾ ਤਾਂ ਕੈਂਸਰ ਹੀ ਲੈ ਕੇ ਆਉਂਦਾ ਘਰੇ।
ਸੋ ਜਿਹੜੇ ਲੋਕ ਇੱਥੇ ਲੋਟਰੀ ਖਰੀਦਣ ਦੇ ਲਈ ਆਏ ਨੇ, ਗੱਲਬਾਤ ਕਰਦੇ ਆ। ਸਰ, ਕੀ ਨਾਮ ਹੈ ਤੁਹਾਡਾ?
ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਲਖਵਿੰਦਰ ਸਿੰਘ ਨਾਮ ਮੇਰਾ।
ਕਿੱਥੋਂ ਦੀ ਆਏ ਹੋ?
ਹਾਂਜੀ, ਲੁਧਿਆਣੇ ਦੇ ਰਹਿਣ ਵਾਲੇ ਹਾਂ ਅਸੀਂ, ਪਿੰਡ ਮੇਰਾ ਰਾਜਗੜ੍ਹ ਆ ਜੀ।
ਜੀ।
ਤੇ ਅਸੀਂ
ਅੱਜ ਲੋਟਰੀ ਪਾਉਣ ਦੇ ਲਈ ਆਏ ਹੋ, ਕਿੰਨੇ ਵਾਲੀ ਲੋਟਰੀ ਪਾਈ ਹੈ?
ਅੱਜ ਅਸੀਂ 150 ਰੁਪਏ ਵਾਲੀ ਪਾਈ ਆ।
ਜੀ।
ਹਾਂਜੀ।
ਤੇ ਇਸ ਤੋਂ ਪਹਿਲਾਂ ਵੀ ਲੋਟਰੀ ਪਾਈ ਤੁਸੀਂ ਕਦੀ?
ਇਸ ਤੋਂ ਪਹਿਲਾਂ ਵੀ ਪਾਈਆਂ ਬਹੁਤ। ਹਾਂਜੀ, ਪਹਿਲਾਂ ਵੀ ਨਾਮ ਨਿਕਲਿਆ, ਗਾਂਧੀ ਬ੍ਰਦਰ ਵਾਲਿਆਂ ਦੇ ਨਾਮ ਨਿਕਲਿਆ ਸਾਡੇ।
ਅੱਛਾ, ਗਾਂਧੀ ਬ੍ਰਦਰ ਵਾਲਿਆਂ ਦੇ ਪਹਿਲਾਂ ਵੀ ਤੁਹਾਡਾ ਨਾਮ ਨਿਕਲ ਚੁੱਕਾ ਹੈ। ਕਿੰਨੇ ਦਾ?
11,000 ਰੁਪਏ ਨਾਮ।
11,000 ਦਾ। ਤੇ ਉਹ ਲੋਟਰੀ ਕਿੰਨੇ ਦੀ ਸੀ?
ਲੋਟਰੀ 150 ਰੁਪਏ ਵਾਲੀ ਆਹੀ ਲੋਟਰੀ।
150 ਵਾਲੀ ਲੋਟਰੀ ਦੇ ਨਾਲ 11,000 ਰੁਪਏ ਇਨਾਮ ਨਿਕਲਿਆ ਤੁਹਾਡਾ।
ਹਾਂਜੀ।
ਤਾਂ ਫਿਰ ਅੱਜ ਫਿਰ ਗਾਂਧੀ ਲੋਟਰੀ ਵਾਲਿਆਂ ਦੀ ਆਏ ਹੋ, ਵੀ ਉਮੀਦ ਹੈ ਫਿਰ?
ਉਮੀਦ ਆ ਵੀ ਅੱਜ ਨਿਕਲੂਗੀ ਸਾਡੀ ਲੋਟਰੀ ਫੇਰ। ਹਾਂਜੀ, ਇਹਨਾਂ ਦੀ ਲਾਟਰੀ ਬਹੁਤ ਨਿਕਲਦੀ ਆ। ਹਾਂਜੀ।
ਸੋ ਇੱਕੋ ਵਾਰ ਲੋਟਰੀ ਨਿਕਲੀ ਸੀ ਤੁਹਾਡੀ ਇਹਨਾਂ ਦੀ ਦੁਕਾਨ ਤੋਂ?
ਇੱਕ ਵਾਰੀ ਨਿਕਲੀ, ਹੁਣ ਦੂਜੀ ਵਾਰੀ ਉਮੀਦ ਆ, ਉਮੀਦ ਲੈ ਕੇ ਆਏ ਆ ਵੀ ਆਪਣੀ ਨਿਕਲੂ ਲਾਟਰੀ ਅੱਜ।
ਕਹਿੰਦੇ ਵੀ ਲੋਕ ਕਹਿੰਦੇ ਨੇ ਵੀ ਬੜੀ ਲੱਕੀ ਹੈ ਇਹ ਸ਼ਾਪ ਗਾਂਧੀ ਬ੍ਰਦਰਜ਼ ਵਾਲਿਆਂ ਦੀ, ਤੇ ਤੁਹਾਨੂੰ ਵੀ ਇਹੀ ਲੱਗਦਾ ਕਿਉਂਕਿ ਤੁਹਾਡੀ ਵੀ ਪਹਿਲਾਂ ਇੱਕ ਲੋਟਰੀ ਨਿਕਲ ਚੁੱਕੀ ਹੈ?
ਹਾਂਜੀ ਸਰ, ਇਹ ਸਾਰੇ ਪਾਸੇ ਇਹੀ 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 ਚੱਲ ਰਿਹਾ, ਇਹਨਾਂ ਦਾ ਵੀ ਨਾਮ ਚੱਲ ਰਿਹਾ ਵੀ ਗਾਂਧੀ ਬ੍ਰਦਰ ਵਾਲੇ ਵਧੀਆ ਨੇ, ਲਾਟਰੀ ਵਧੀਆ ਨਿਕਲਦੀ ਇਹਨਾਂ ਦੇ, ਨਾਮ ਨਿਕਲਦੇ ਪਏ ਨੇ ਇੱਧਰ।
ਤੁਹਾਡਾ ਕੀ ਨਾਮ ਹੈ ਜੀ?
ਸੁਰਜੀਤ ਸਿੰਘ ਜੀ ਲਾਡੀ।
ਤੁਸੀਂ ਕਿੱਥੋਂ ਦੀ ਆਏ ਹੋ?
ਅਸੀਂ ਮਹੇਰਨੇ ਤੋਂ ਜੀ।
ਤੇ ਤੁਸੀਂ ਕਿੰਨੇ ਵਾਲੀ ਲੋਟਰੀ ਪਾਈ ਹੈ? ਤੇ
ਮੈਂ ਲੋਟਰੀ ਇਹਨਾਂ ਕੋਲੇ ਬਹੁਤ ਜ਼ਿਆਦਾ ਪਾ ਲਈ ਹੈ, ਨਾਮ ਵੀ ਮੈਨੂੰ ਬਹੁਤ ਜ਼ਿਆਦਾ ਨਿਕਲੇ ਨੇਗੇ, ਕਦੇ 3200, ਕਦੇ 11,500, ਇੱਦਾਂ ਬਹੁਤ ਨਿਕਲੇ ਨੇ ਜੀ।
ਅੱਛਾ, ਕਾਫੀ ਵਾਰ ਤੁਹਾਡੀ ਇਹ ਇਸੇ ਸ਼ਾਪ ਤੋਂ ਲੋਟਰੀ ਪਾਉਂਦੇ ਹੋ ਹਰ ਵਾਰ?
ਹਾਂ, ਨਹੀਂ, ਲੁਧਿਆਣੇ ਘੰਟਾ ਘਰੋਂ ਜੀ।
ਘੰਟਾ ਘਰ ਤੋਂ, Gandhi Brothers ਦੀ ਦੁਕਾਨ ਤੋਂ।
ਹਾਂਜੀ ਹਾਂ, ਗਾਂਧੀ ਬ੍ਰਦਰ ਤੋਂ, ਹਾਂਜੀ ਹਾਂਜੀ। ਆਹ ਥੋੜ੍ਹੇ ਦਿਨ ਪਹਿਲਾਂ ਨਿਕਲਿਆ ਇੱਕ 11,250 ਦਾ ਵੀ ਨਿਕਲਿਆ ਮੈਨੂੰ, ਆਹ ਹੋ ਗਏ 3 ਦਿਨ ਦੀ ਗੱਲ ਆ। ਇਹਨਾਂ ਦੇ ਬਹੁਤ ਜ਼ਿਆਦਾ ਨਾਮ ਨਿਕਲਿਆ, 3200, 1200 ਇਹ ਨਿਕਲਦੇ ਰਹਿੰਦੇ ਆ। ਹੋ ਸਕਦਾ ਅੱਜ ਵੀ ਪਰਮਾਤਮਾ ਸੁਣੇ ਅੱਜ।
ਤਾਂ ਜਿਹੜੇ ਲੋਕ ਇਸ ਵੀਡੀਓ ਨੂੰ ਦੇਖ ਰਹੇ ਨੇ ਤੇ ਕਰੋੜਾਪਤੀ ਬਣਨ ਦਾ ਸੁਪਨਾ ਦੇਖ ਰਹੇ ਨੇ ਜਾਂ ਲੱਖਾਪਤੀ ਬਣਨ ਦਾ ਸੁਪਨਾ ਦੇਖ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਤਾਂ ਇਹੀ ਆ ਵੀ ਇਹ ਇਹਨਾਂ ਨੇ ਪਤਾ ਨਹੀਂ ਕਿੰਨੇ ਕਰੋੜਪਤੀ ਰੋਜ਼ ਬਣਾ ਦਿੰਦੇ ਆ। ਇਹ ਇੱਥੋਂ ਆ ਕਿਸਮਤ ਅਜਮਾਓ ਆ ਕੇ, ਉਹਦਾ ਤੁਹਾਡੀ ਵੀ ਕਿਸਮਤ ਚਮਕ ਜੇ, ਯਾਨੀ ਕਿ ਜ਼ਰੂਰ ਇੱਥੋਂ ਦਾ ਕੋਈ ਨਾ ਕੋਈ ਬਣਦਾ ਗਾ, ਡੇਲੀ ਬਣਦੇ ਆ ਮਤਲਬ। ਬਾਕੀ ਇਹਨਾਂ ਦਾ ਇਲਾਕੀ ਬਹੁਤ ਵਧੀਆ ਗਾ। ਹਾਂਜੀ।
ਸੋ ਹੁਣ ਉਡੀਕ ਕਿਸ ਗੱਲ ਦੀ ਕਰ ਰਹੇ ਹੋ? ਪਹਿਲਾਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਉਸ ਤੋਂ ਬਾਅਦ ਇਹਨਾਂ ਦੀ ਦੁਕਾਨ ਤੇ ਆ ਕੇ ਲੋਟਰੀ ਖਰੀਦ ਲਓ, ਤਾਂ ਜੋ ਤੁਹਾਡਾ ਕਰੋੜਪਤੀ ਬਣਨ ਦਾ ਸੁਪਨਾ ਉਹ ਸਾਕਾਰ ਹੋ ਸਕੇ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਅਮਨਦੀਪ ਸਿੰਘ ਦੇ ਨਾਲ ਦੀਪਕ ਕਤਿਆਲ, daily post punjabi.